ਅਸੀਂ ਨਾ ਵਾਹਵਾ ਚਿਰ ਤੋਂ ਸਰਵੇਜ਼ ਨੂੰ ਚੇਜ਼ ਕਰ ਰਹੇ ਹਾਂ ਕਿ ਲੋਕ ਕੀ ਕਹਿੰਦੇ ਨੇ, ਕੰਪਨੀਆਂ ਕੀ ਕਹਿੰਦੀਆਂ ਨੇ, ਤੇ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਇੱਕ ਪਾਰਟੀ ਬਹੁਤ ਉੱਤੇ ਜਾਂਦੀ ਜਾਂਦੀ ਥੱਲੇ ਆ ਗਈ ਤੇ ਲਿਬਰਲ ਜਿਹੜੇ ਨੇ ਉਹ ਇਸ ਵੇਲੇ ਸਰਵੇਜ਼ ਦੇ ਵਿੱਚ ਲੀਡ ਕਰ ਰਹੇ ਨੇ। ਕੱਲ੍ਹ ਅਸੀਂ ਆਪਣੇ ਮੀਡੀਆ ਦੇ ਜ਼ਰੀਏ ਇੱਕ ਡਿਬੇਟ ਕਰਾਈ ਤੇ ਅਸੀਂ ਉੱਥੇ ਵੀ ਦੇਖਿਆ ਕਿ ਜਿਹੜੇ ਲਿਬਰਲ ਲੀਡਰ ਸੀਗੇ, ਉਹ ਉਹਨਾਂ ਤੇ ਚਿਹਰਿਆਂ ਤੇ ਇੱਕ ਅਲੱਗ ਜਿਹਾ ਕੌਨਫੀਡੈਂਸ ਸੀਗਾ ਤੇ ਜਿਹੜੇ ਪੀਅਰ ਪੋਲੀਐਵ ਦੀ ਸੈਨਾ ਸੀ, ਉਹਨਾਂ ਚੋਂ ਕੋਈ ਵੀ ਨਹੀਂ ਉੱਥੇ ਪਹੁੰਚਿਆ। ਔਰ ਉਹ ਕੰਜ਼ਰਵੇਟਿਵ ਵਾਲੇ ਜਿਹੜੇ ਜਿੱਤਣ ਦੇ ਦਾਅਵੇ ਕਰ ਰਹੇ ਨੇ, ਇੱਕ ਲੋਕਾਂ ਨੂੰ ਨਵਾਂ ਵਿਜ਼ਨ ਦੇ ਰਹੇ ਨੇ, ਉਹ ਲੋਕਾਂ ਨੂੰ ਫੇਸ ਨਹੀਂ ਕਰ ਰਹੇ। ਇਹ ਗਰਾਊਂਡ ਦੀ ਗੱਲ ਹੈ ਜਿਹੜੀ ਅਸਾਂ ਤੁਸਾਂ ਦੇਖੀ। ਔਰ ਜਿਹੜੀਆਂ ਰੈਲੀਜ਼ ਦੇ ਬਾਰੇ ਗਲਤ ਗੱਲਾਂ ਛਪਵਾਈਆਂ ਜਾ ਰਹੀਆਂ, ਉੱਥੇ ਬੰਦੇ ਜਿੰਨੇ ਕੁ ਹੁੰਦੇ ਓਨੇ ਕੁ ਹੁੰਦੇ, ਕਈ ਕਈ ਗੁਣਾ ਵੱਧ ਅਖਬਾਰਾਂ ਦੇ ਵਿੱਚ ਦੱਸਿਆ ਜਾ ਰਿਹਾ।
ਦੋਵਾਂ ਪਾਰਟੀਆਂ ਨੇ ਕੀਤਾ।
ਮੀਡੀਆ ਆਊਟਲੈਟਸ ਨੇ ਆਪਣੇ ਵੱਲੋਂ ਰਿਸਰਚ ਕਰਕੇ ਦੱਸਿਆ ਵੀ ਇਹ ਝੂਠ ਬੋਲ ਰਹੇ ਨੇ। ਖੈਰ, ਇਹ ਤਾਂ ਗਰਾਊਂਡ ਦੀ ਵੀ ਅਸੀਂ ਦੇਖ ਲਈ ਆ, ਅਸੀਂ ਸਰਵੇਜ਼ ਵੀ ਰੋਜ਼ ਦੇਖ ਰਹੇ ਆ, ਪਰ ਜੇ ਬਿਲਕੁਲ ਰੀਸੈਂਟ ਸਰਵੇ ਦੀ ਗੱਲ ਕਰਨੀ ਹੋਵੇ ਤੇ ਕੀ ਕਹਿੰਦੇ ਨੇ ਸਰਵੇ?
ਰੀਸੈਂਟ ਸਰਵੇ ਚਲੋ ਅੱਜ ਦੇ ਹਿਸਾਬ ਨਾਲ ਲਾ ਲੈਂਦੇ ਹਾਂ, ਕਿਉਂਕਿ ਇਹ Canada ਜਿਹਾ ਮੁਲਕ ਆ, ਰੋਜ਼ ਜਿਹੜੇ ਨੇ ਪੋਲ ਟਰੈਕਰ ਲਾਏ ਹੋਏ ਨੇ ਬਹੁਤ ਸਾਰੇ ਮੀਡੀਆ ਨੇ। ਅਸੀਂ ਆਪਣੇ ਵੱਲੋਂ ਤੇ ਆਜ਼ਾਦਾਨਾ ਤੌਰ ਤੇ ਤਾਂ ਕੋਈ ਨਹੀਂ ਕਰ ਰਹੇ, ਤੇ ਅਸੀਂ ਜਿਹੜੇ ਵੱਖਰੇ ਵੱਖਰੇ ਨੇ ਉਹਨਾਂ ਦੀ ਔਸਤ ਜਿਹੀ ਕੱਢ ਕੇ ਦਰਸ਼ਕਾਂ ਦੇ ਨਾਲ ਅਸੀਂ ਜਿਹੜੀ ਸਾਂਝੀ ਕਰ ਲੈਂਦੇ ਹਾਂ। ਉਹਨਾਂ ਵਿੱਚੋਂ ਇੱਕ ਇੱਕ ਦੋ ਮੀਡੀਆ ਹੈਗੇ ਜਿਹੜੇ ਕੰਜ਼ਰਵੇਟਿਵ ਨੂੰ ਬਰਾਬਰ ਜਾਂ ਇੱਕ ਅੱਧਾ ਅੰਕ ਉੱਤੇ ਰੱਖ ਰਹੇ ਨੇ, ਬਾਕੀਆਂ ਦੇ ਵਿੱਚ ਤਕਰੀਬਨ ਲਿਬਰਲ ਲੀਡ ਕਰਦੇ ਨੇ, ਕਈ ਤੇ ਜ਼ਿਆਦਾ ਲੀਡ ਕਰਦੇ ਨੇ, ਪਰ ਔਸਤ ਜਿਹੜੀ ਆ 5-6% ਦੀ ਹੈਗੀ ਆ। ਹੁਣ ਉਹਦੇ ਤੇ ਹਿਸਾਬ ਨਾਲ ਅਸੀਂ ਗੱਲ ਕਰ ਲੈਂਦੇ ਨੇ ਕਿ ਕਿੰਨਾ ਕੁ ਜਿਹੜਾ ਅੰਕੜਾ ਜਿਹੜਾ ਬਣਦਾ ਹੈ ਜੀ। ਜੇ ਅੱਜ ਦੇ ਹਿਸਾਬ ਨਾਲ ਅਸੀਂ ਗੱਲ ਕਰੀਏ ਤਾਂ ਲਿਬਰਲ ਪਾਰਟੀ ਨੂੰ ਔਸਤ ਜਿਹੜੀ ਸਪੋਰਟ ਹੈ ਉਹ ਵੱਖਰੇ ਵੱਖਰੇ ਪੋਲਸ ਦੇ ਵਿੱਚ ਉਹ 44% ਹੈ, ਕੰਜ਼ਰਵੇਟਿਵ ਨੂੰ ਤਕਰੀਬਨ 37 ਤੋਂ 38% ਹੈ, ਜਗਮੀਤ ਸਿੰਘ ਦੀ ਐਨਡੀਪੀ ਨੂੰ 8.2% ਹੈ ਤੇ ਬਲਾਕ ਕਿਊਬਿਕੋਇਜ਼ ਨੂੰ 5.3% ਹੈ, ਗ੍ਰੀਨ ਪਾਰਟੀ ਨੂੰ 2% ਹੈ ਤੇ ਪੀਪਲ ਪਾਰਟੀ ਜਿਹੜੀ ਮੈਕਸਿਮ ਬਰਨੀਅਰ ਦੀ ਹੈ ਉਹਨਾਂ ਨੂੰ 1.6% ਲੋਕਾਂ ਦੀ ਸਪੋਰਟ ਤਕਰੀਬਨ ਤਕਰੀਬਨ ਉਹਨਾਂ ਨੂੰ ਹੈ। ਤੇ ਜੇ ਅਸੀਂ ਕਹੀਏ ਕਿ ਜਿੱਤ ਦੇ ਅਸਾਰ, ਕਿ ਇਹਨਾਂ ਅੰਕੜਿਆਂ ਦੇ ਨਾਲ ਕਿਹੜੀ ਪਾਰਟੀ ਨੂੰ ਕਿੱਥੇ ਕੁ ਸੀਟਾਂ ਮਿਲ ਸਕਦੇ ਨੇ, 177 ਦਾ ਅੰਕੜਾ ਜਿਹੜਾ ਹੈ ਉਹ ਮੈਜਿਕ ਨੰਬਰ ਹੈ ਜਿੱਥੇ ਮੈਜੋਰਟੀ ਮਿਲਣੀ ਹੈ, ਪਰ ਇਸ ਦੇ ਮੁਤਾਬਕ ਥੋੜ੍ਹੀਆਂ ਵੱਧ ਸੀਟਾਂ ਵੀ ਲਿਬਰਲ ਨੂੰ ਮਿਲ ਸਕਦੀਆਂ ਨੇ, ਮੈਜੋਰਟੀ ਟੱਪ ਸਕਦੇ ਨੇ ਈਜ਼ੀਲੀ, ਤੇ ਲਿਬਰਲਸ ਮੈਜੋਰਟੀ ਹਾਸਲ ਕਰ ਲੈਣਗੇ ਇਸ ਗੱਲ ਦੇ ਅਸਾਰ ਜਿਹੜੇ ਨੇ ਉਹ 87% ਨੇ। 12% ਅਸਾਰ ਜਿਹੜੇ ਨੇ ਉਹ ਇਸ ਗੱਲ ਦੇ ਨੇ ਕਿ ਲਿਬਰਲ ਜਿਹੜੇ ਨੇ ਜ਼ਿਆਦਾ ਸੀਟਾਂ ਲੈ ਜਾਣਗੇ ਪਰ ਉਹਨਾਂ ਨੂੰ ਮੈਜੋਰਟੀ ਨਹੀਂ ਮਿਲੇਗੀ। ਕੰਜ਼ਰਵੇਟਿਵ ਜਿਹੜੇ ਨੇ ਉਹ ਸਭ ਤੋਂ ਵੱਧ ਸੀਟਾਂ ਹਾਸਲ ਕਰਨਗੇ, ਇਸ ਦੇ ਅਸਾਰ ਇਸ ਵੇਲੇ ਦੇ ਅੰਕੜਿਆਂ ਮੁਤਾਬਕ ਇਹ ਸਿਰਫ 2% ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਲਿਬਰਲਸ ਕਿਊਬਿਕ ਤੇ ਐਟਲਾਂਟਿਕ Canada ਦੇ ਵਿੱਚ ਸੋਹਣੇ ਗੈਪ ਦੇ ਨਾਲ, ਬਲਕਿ ਵੱਡੇ ਗੈਪ ਦੇ ਨਾਲ ਲੀਡ ਜਿਹੜੀ ਹੈ ਉਹ ਉਹਨਾਂ ਨੇ ਹਾਸਲ ਕੀਤੀ ਹੋਈ ਹੈ ਸਰਵੇਖਣਾਂ ਦੇ ਮੁਤਾਬਕ। ਇਹ ਮੈਂ ਇੱਥੇ ਦੱਸ ਦਿਆਂ, ਸਿਰਫ ਸਰਵੇਖਣ ਨੇ ਔਰ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਅਸੀਂ ਰਿਜ਼ਲਟ ਦੇਣੇ ਨੇ, ਉਹ ਵੱਖਰੀ ਚੀਜ਼ ਹੈ। ਔਰ ਕੰਜ਼ਰਵੇਟਿਵ ਦੇ ਉੱਪਰ ਐਟਲਾਂਟਿਕ ਦੇ ਜਿਹੜੇ ਮੈਂ ਪਹਿਲਾਂ ਦੱਸਦਾ ਕਿ ਐਟਲਾਂਟਿਕ ਤੇ ਕਿਊਬਿਕ ਦੇ ਵਿੱਚ ਲਿਬਰਲ ਜਿਹੜੇ ਨੇ ਲੀਡ ਕਰਦੇ ਨੇ। ਓਨਟੇਰੀਓ ਦੇ ਵਿੱਚ ਵੀ ਲਿਬਰਲ ਕੋਲ ਥੋੜੀ ਜਿਹੀ ਲੀਡ ਹੈ ਤੇ ਬ੍ਰਿਟਿਸ਼ ਕੋਲੰਬੀਆ ਵਿੱਚ ਬਰਾਬਰ ਦੀ ਖੇਡ ਹੈ ਤੇ ਅਲਬਰਟਾ ਤੇ ਪ੍ਰੇਰੀਜ਼ ਜਿਹੜੇ ਹੋਰ ਸੂਬੇ ਹੈਗੇ ਨੇ, ਇਹਨਾਂ ਦੇ ਵਿੱਚ ਕੰਜ਼ਰਵੇਟਿਵ ਕੋਲ ਖੁੱਲੀ ਲੀਡ ਹੈ, ਬੜੀ ਤਕੜੀ ਸਪੋਰਟ ਹੈ ਕੰਜ਼ਰਵੇਟਿਵ ਦੇ ਕੋਲ। ਐਨਡੀਪੀ ਦੀ ਸਭ ਤੋਂ ਵੱਧ ਸਟਰੋਂਗ ਸਪੋਰਟ ਜਿਹੜੀ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਕਹਿੰਦੇ ਨੇ ਕਿ ਪ੍ਰੇਰੀ ਸੂਬਿਆਂ ਦੇ ਵਿੱਚ ਵੀ ਦੇਖੀ ਜਾ ਰਹੀ ਹੈ, ਜਿੱਥੇ ਪਾਰਟੀ ਜਿਹੜੀ ਹੈ ਇਹ ਇੱਥੇ ਜਿਹੜੀ ਹੈ ਇਹ ਉਹਨਾਂ ਨੂੰ ਸਪੋਰਟ ਮਿਲੇਗੀ, ਪਰ ਘਾਟੇ ਜਿਹੜੇ ਨੇ ਸਹਿਣੇ ਪੈ ਸਕਦੇ ਨੇ। ਬਲਾਕ ਜਿਹੜੇ ਨੇ ਉਹ ਕਿਊਬਿਕ ਦੇ ਵਿੱਚ ਸਟਰੋਂਗ ਨੇ ਤੇ ਦੂਸਰੀ ਪਲੇਸ ਲਈ, ਦੂਸਰੀ ਜਗ੍ਹਾ ਲਈ ਬਲਾਕ ਪਾਰਟੀ ਦੇ ਨਾਲ ਕਿਊਬਿਕ ਦੇ ਵਿੱਚ ਕੰਜ਼ਰਵੇਟਿਵ ਦਾ ਮੁਕਾਬਲਾ, ਪਹਿਲੇ ਤੇ ਲਿਬਰਲ ਆ ਸਕਦੇ ਨੇ। ਜੇ ਅਸੀਂ ਸੀਟ ਪ੍ਰੋਜੈਕਸ਼ਨ ਦੀ ਅਸੀਂ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, BC ਦੇ ਵਿੱਚ 43 ਸੀਟਾਂ ਨੇ, ਜਿਨ੍ਹਾਂ ਵਿੱਚ 42% ਜਿਹੜੇ ਲਿਬਰਲ ਨੂੰ ਸਪੋਰਟ ਹੈ ਤੇ 40% ਕੰਜ਼ਰਵੇਟਿਵ ਨੂੰ ਸਪੋਰਟ ਹੈ। ਐਨਡੀਪੀ ਨੂੰ 12% ਦੀ ਸਪੋਰਟ ਹੈ ਤੇ ਗ੍ਰੀਨ ਨੂੰ 3% ਦੀ ਤੇ ਪੀਪਲ ਪਾਰਟੀ ਆਫ Canada ਨੂੰ 1.3% ਦੀ। ਅਲਬਰਟਾ ਦੇ ਵਿੱਚ 37 ਸੀਟਾਂ ਨੇ, ਬ੍ਰਿਟਿਸ਼ ਕੋਲੰਬੀਆ ਨਾਲੋਂ 6 ਘੱਟ ਨੇ। 37 ਸੀਟਾਂ ਦੇ ਵਿੱਚ ਲਿਬਰਲ ਨੂੰ 30% ਸਪੋਰਟ ਹੈ ਤੇ ਕੰਜ਼ਰਵੇਟਿਵ ਜਿਹੜੇ ਨੇ ਇੱਥੇ ਸਪੋਰਟ ਦੇਖੋ ਉਹਨਾਂ ਦੀ 56.7% ਹੈ ਤੇ ਐਨਡੀਪੀ ਦੀ 9% ਹੈ। ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ 28 ਸੀਟਾਂ ਨੇ, ਲਿਬਰਲ ਨੂੰ ਉੱਥੇ 33% ਲੋਕਾਂ ਦੀ ਸਪੋਰਟ ਹੈ, ਕੰਜ਼ਰਵੇਟਿਵ ਦੀ 51% ਸਪੋਰਟ ਹੈ ਤੇ ਐਨਡੀਪੀ ਦੀ 11। ਹੁਣ ਜੇ ਓਨਟੇਰੀਓ ਦੀ ਅਸੀਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੀਟਾਂ ਨੇ, ਸਭ ਤੋਂ ਵੱਧ ਨੇ। ਅਸਲ ਵਿੱਚ ਮੁਕਾਬਲਾ ਜਿਹੜਾ ਉਹ ਓਨਟੇਰੀਓ ਦੇ ਨਾਲ, ਓਨਟੇਰੀਓ 'ਚ ਪਤਾ ਲੱਗਦਾ 122 ਸੀਟਾਂ ਨੇ ਤੇ ਲਿਬਰਲ ਨੂੰ ਉੱਥੇ ਤਕਰੀਬਨ 49% ਲੋਕਾਂ ਦੀ ਸਪੋਰਟ ਹੈ, ਜਦਕਿ ਕੰਜ਼ਰਵੇਟਿਵ ਨੂੰ 39% ਲੋਕਾਂ ਦੀ ਸਪੋਰਟ ਹੈ ਤੇ ਐਨਡੀਪੀ ਨੂੰ 8 ਦੀ ਹੈ। ਕਿਊਬਿਕ ਦੇ ਵਿੱਚ ਵੀ ਬਹੁਤ ਸੀਟਾਂ ਨੇ, 78 ਸੀਟਾਂ ਨੇ। ਲਿਬਰਲ ਨੂੰ 42 ਹੈ, ਕੰਜ਼ਰਵੇਟਿਵ ਨੂੰ 24 ਹੈ, ਬਲਾਕ ਨੂੰ ਵੀ 24 ਹੈ ਤੇ ਐਨਡੀਪੀ 5% ਸਪੋਰਟ ਦੇ ਨਾਲ ਜਿਹੜੀ ਆ ਉੱਥੇ ਬਣੀ ਹੈ। ਐਟਲਾਂਟਿਕ Canada ਹੈ, ਜਿਸ ਵਿੱਚ ਨੋਵਾ ਸਕੋਸ਼ੀਆ ਵਗੈਰਾ ਆਉਂਦੇ ਨੇ, ਉਹ 32 ਸੀਟਾਂ ਨੇ ਰਲਾ ਮਿਲਾ ਕੇ ਤੇ ਲਿਬਰਲਸ ਨੂੰ ਖੁੱਲੀ ਲੀਡ ਹੈ, 55% ਨਾਲ ਅੱਗੇ ਨੇ, ਕੰਜ਼ਰਵੇਟਿਵ 34% ਨਾਲ ਦੂਜੇ ਤੇ ਤੇ ਐਨਡੀਪੀ 6% ਨਾਲ ਸਵਲੀਨ ਉੱਥੇ ਨੇ। ਸੋ ਕੁੱਲ ਮਿਲਾ ਕੇ ਜਿਹੜੇ ਅੰਕੜੇ ਨੇ ਉਹਨਾਂ ਮੁਤਾਬਕ ਲਿਬਰਲ ਕੋਲ ਐਜ਼ ਆਫ ਟੁਡੇ ਉਹਨਾਂ ਕੋਲ ਜਿਹੜੀ ਲੀਡ ਉਹਨਾਂ ਕੋਲ ਹੈਗੀ ਆ ਸਰਵੇਖਣਾਂ ਮੁਤਾਬਕ। ਜਿਹੜੀ ਸੀ ਡਿਬੇਟ ਦੀ ਤੁਸੀਂ ਗੱਲ ਕਰਦੇ ਹੋ, ਡਿਬੇਟ ਦੇ ਵਿੱਚ ਅਸੀਂ ਦੇਖਿਆ ਕਿ ਸਵਾਲ ਇਹ ਪੁੱਛੇ ਗਏ ਤੇ ਉਹਨਾਂ ਨੇ ਕਿਹਾ ਕਿ ਇਹ ਸਰਵੇਖਣ ਨੇ ਤੇ ਜਿਹੜੇ ਜਦੋਂ ਵੋਟਾਂ ਦਾ ਦਿਨ ਹੁੰਦਾ ਤੇ ਅਸਲੀ ਫੈਸਲਾ ਤਾਂ ਉਦੋਂ ਹੋਣਾ। ਬਿਲਕੁਲ 100% ਉਹਨਾਂ ਦੀ ਗੱਲ ਸਹੀ ਹੈ, ਅਸੀਂ ਇਤਫਾਕ ਰੱਖਦੇ ਹਾਂ ਇਸ ਦੇ ਨਾਲ। ਸੋ ਅਸੀਂ ਵੀ ਉਸ ਦਿਨ ਦਾ ਇੰਤਜ਼ਾਰ ਕਰਾਂਗੇ, ਪਰ ਦਰਸ਼ਕਾਂ ਨੂੰ ਅਪਡੇਟ ਰੱਖਣਾ ਸਾਡਾ ਕੰਮ ਵੀ ਹੈ।
ਨਾਲੇ ਦੂਸਰੀ ਗੱਲ ਇਹ ਹੈ ਨਾ ਕਿ ਅਲਬਰਟਾ ਪ੍ਰੋਵਿੰਸ ਜਿੱਥੇ ਕੰਜ਼ਰਵੇਟਿਵ ਦਾ ਗੜ੍ਹ ਮੰਨਿਆ ਗਿਆ, ਉੱਥੇ ਹੀ ਲੀਡਰਸ ਲੋਕਾਂ ਨੂੰ ਫੇਸ ਨਹੀਂ ਕਰ ਰਹੇ। ਸੋ ਮਨਾਂ 'ਚ ਸਵਾਲ ਤਾਂ ਲੋਕਾਂ ਦੇ ਫਿਰ ਆਉਂਦੇ ਹੀ ਨੇ ਨਾ।
ਦੇਖੋ, ਬਿਲਕੁਲ ਇਹ ਥੋੜਾ ਜਿਹਾ ਹੋਇਆ ਇਸ ਚੀਜ਼ ਦਾ ਔਰ ਇਸ ਗੱਲ ਦੀ ਚਰਚਾ ਹੈ। ਉਹਦੇ ਇਹ ਅਲਬਰਟਾ ਦੀ ਜਿਹੜੀ ਨਾ ਤਰਾਸਦੀ ਰਹੀ ਹੈ ਸਵਲੀਨ, ਉਹ ਤਰਾਸਦੀ ਇਹ ਹੈ ਕਿ ਕੰਜ਼ਰਵੇਟਿਵ ਜਿਹੜੇ ਨੇ ਉਹਨਾਂ ਨੂੰ ਇੱਥੋਂ ਇੰਨੀਆਂ ਸੀਟਾਂ ਮਿਲ ਜਾਂਦੀਆਂ ਨੇ ਹਰ ਵਾਰੀ ਤੇ ਇੰਨੀ ਸਪੋਰਟ ਹੈ ਇੰਨੇ ਸਾਲਾਂ ਤੋਂ ਪ੍ਰੋਵਿੰਸ਼ੀਅਲ ਲੈਵਲ ਤੇ ਵੀ, ਫੈਡਰਲ ਲੈਵਲ ਤੇ ਵੀ, ਕਿ ਉਹ ਪਾਰਟੀਆਂ ਵਾਲੇ ਸਮਝਦੇ ਨਹੀਂ ਕਿ ਸਾਨੂੰ ਇੱਥੇ ਬਹੁਤਾ ਕੁਝ ਕਰਨ ਦੀ ਲੋੜ ਹੈ, ਸਾਨੂੰ ਮਿਲ ਹੀ ਜਾਣਾ। ਤੇ ਦੂਸਰੇ ਵਾਲੇ ਜਿਹੜੇ ਨੇ ਜ਼ੋਰ ਲਾ ਲੈਂਦੇ ਨੇ, ਪਰ ਬਾਅਦ ਵਿੱਚ ਉਹ ਬਹੁਤਾ ਕੁਝ ਇਹਨਾਂ ਲਈ ਕਰਦੇ ਵੀ ਨਹੀਂ, ਕਿਉਂਕਿ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰ ਲਈਏ, ਇੱਥੋਂ ਸਾਨੂੰ ਮਿਲਣਾ ਕੁਝ ਨਹੀਂ।
ਕੋਈ ਗੱਲ ਨਹੀਂ ਜੀ, ਰਹਿ ਗਏ 12-13 ਦਿਨ, ਲੱਗ ਜਾਣਾ ਪਤਾ।